ਸੀਬੀਆਈ ਦੇ ਗਿਆਰਾਂ ਤੋਂ ਗਿਆਰਾਂ ਦੇ ਕਰੀਬ ਕਹਿ ਲਈਏ ਕਿ ਉਹ ਅਧਿਕਾਰੀ ਜਿਹੜੇ ਆ ਉਹ ਮੌਜੂਦ ਨੇ। ਉਹ ਇਸ ਵਕਤ ਕੋਠੀ ਦੀ ਪੂਰਨ ਤਰੀਕੇ ਦੇ ਨਾਲ ਜਿਹੜੀ ਉਹ ਪੈਮਾਇਸ਼ ਕਰ ਰਹੇ ਨੇ, ਕਿਉਂਕਿ ਸੋਲਾਂ ਤਰੀਕ ਨੂੰ ਜਦੋਂ ਸੀਬੀਆਈ ਪਹੁੰਚੀ ਸੀ ਤਾਂ ਉਸ ਵਕਤ ਜਦੋਂ ਰੇਡ ਚੱਲੀ, ਤਕਰੀਬਨ ਉੱਨੀ ਘੰਟਿਆਂ ਦੀ ਰੇਡ ਤੋਂ ਬਾਅਦ ਦੇ ਵਿੱਚ ਸੱਤ ਕਰੋੜ ਸੀਬੀਆਈ ਦੇ ਹੱਥ ਦੇ ਵਿੱਚ ਕੈਸ਼ ਲੱਗਿਆ, ਜਿਸ ਦੇ ਨਾਲ ਨਾਲ ਤਕਰੀਬਨ ਢਾਈ ਕਿਲੋ ਸੋਨਾ ਅਤੇ ਤਮਾਮ ਜਿਹੜੀਆਂ ਘੜੀਆਂ ਜਿਹੜੀਆਂ ਉਹ ਸੀਬੀਆਈ ਦੇ ਹੱਥ ਦੇ ਵਿੱਚ ਲੱਗੀਆਂ, ਜਿਸ ਤੋਂ ਬਾਅਦ ਦੇ ਵਿੱਚ ਜੁਡੀਸ਼ੀਅਲ ਕਸਟਡੀ ਦੇ ਵਿੱਚ ਜਿਹੜਾ ਉਹ ਐਚ ਐਸ ਭੁੱਲਰ ਹੋਣਾ ਨੂੰ ਭੇਜਿਆ ਗਿਆ। ਅੜਤਾਲੀ ਘੰਟੇ ਤੋਂ ਉੱਪਰ ਸਮੇਂ ਹੋਣ ਦੇ ਬਾਅਦ, ਅਰੈਸਟ ਹੋਣ ਤੋਂ ਬਾਅਦ ਦੇ ਵਿੱਚ ਰੂਲਾਂ ਦੇ ਮੁਤਾਬਕ ਉਹਨਾਂ ਨੂੰ ਗ੍ਰਹਿ ਵਿਭਾਗ ਵੱਲੋਂ ਸਸਪੈਂਡ ਵੀ ਕਰ ਦਿੱਤਾ ਗਿਆ। ਉਹਨਾਂ ਦੀ ਜਗ੍ਹਾ ਨਾਨਕ ਸਿੰਘ ਨੂੰ ਵੀ DIG ਲਗਾ ਦਿੱਤਾ ਗਿਆ। ਲੇਕਿਨ ਹੁਣ ਸੱਤ ਦਿਨਾਂ ਬਾਅਦ ਇੱਕ ਵਾਰੀ ਫੇਰ ਸੀਬੀਆਈ ਜਿਹੜੀ ਆ ਉਹ ਐਚ ਐਸ ਭੁੱਲਰ ਉਹਨਾਂ ਦੇ ਘਰੇ ਪਹੁੰਚੀ ਹੈ, ਦਸਤਕ ਦਿੱਤੀ ਹੈ, ਦਸਤਕ ਦਿੱਤਾ ਹੈ ਸੀਬੀਆਈ ਨੇ, ਤੇ ਹੁਣ ਪੈਮਾਇਸ਼ ਜਿਹੜੀ ਆ ਉਹ ਗਮਲੇ ਤੋਂ ਲੈ ਕੇ ਏਸੀ ਤੱਕ ਦਾ ਹਿਸਾਬ ਕਿਤਾਬ ਜਿਹੜਾ ਉਹ ਕੀਤਾ ਜਾ ਰਿਹਾ ਹੈ। ਹਾਲਾਂਕਿ ਇੱਕ ਸੀਬੀਆਈ ਦੇ ਅਧਿਕਾਰੀ ਜਿਹੜੇ ਆ ਉਹ ਬਾਹਰ ਨਿਕਲੇ ਅਤੇ ਬਾਹਰ ਨਿਕਲਣ ਤੋਂ ਬਾਅਦ ਦੇ ਵਿੱਚ ਉਹ ਪ੍ਰਿੰਟਰ ਅਤੇ ਏ ਫੋਰ ਸਾਈਜ਼ ਦੇ ਕਈ ਖਾਲੀ ਪੇਪਰ ਜਿਹੜੇ ਆ ਉਹ ਲੈ ਕੇ ਜਿਹੜੇ ਆ ਉਹ ਫਿਰ ਤੋਂ ਅੰਦਰ ਚਲੇ ਗਏ। ਦਰਅਸਲ ਹੁੰਦਾ ਕੀ ਹੈ ਕਿ ਜਦੋਂ ਕੋਈ ਵੀ ਰੇਡ ਚੱਲ ਰਹੀ ਹੋਵੇ ਜਾਂ ਕੋਈ ਪੈਮਾਇਸ਼ ਚੱਲ ਰਹੀ ਹੋਵੇ ਤਾਂ ਨਾਲ ਦੀ ਨਾਲ ਉਸ ਦਾ ਰਿਕਾਰਡ ਕਰਕੇ ਉਸ ਨੂੰ ਨਾਲ ਦੀ ਨਾਲ ਕਾਗਜ਼ ਦੇ ਉੱਤੇ ਲਿਆ ਕੇ ਸਾਈਨ ਜਿਹੜੇ ਆ ਉਹ ਪਰਿਵਾਰਕ ਮੈਂਬਰਾਂ ਦੇ ਕਰਾਣੇ ਹੁੰਦੇ ਨੇ। ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਹੈ ਕਿ ਐਚ ਐਸ ਭੁੱਲਰਾਂ ਦੇ ਜਿਹੜੇ ਪਤਨੀ ਨੇ ਅਤੇ ਉਹਨਾਂ ਦੀ ਬੇਟੀ ਅਤੇ ਉਹਨਾਂ ਦਾ ਬੇਟਾ ਜਿਹੜੇ ਇਸ ਵਕਤ ਘਰ ਦੇ ਵਿੱਚ ਮੌਜੂਦ ਨੇ, ਤੇ ਉਹਨਾਂ ਦੇ ਬਿਆਨ ਜਿਹੜੇ ਆ ਉਹ ਕਾਗਜ਼ ਦੇ ਉੱਤੇ ਔਨ ਰਿਕਾਰਡ ਜਿਹੜੇ ਆ ਉਹ ਲੈ ਕੇ ਆਂਦੇ ਜਾ ਰਹੇ ਨੇ। ਇਸ ਤੋਂ ਇਹ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇੱਕ ਨਵਾਂ ਕੇਸ ਜਿਹੜਾ ਉਹ ਹੋ ਸਕਦਾ ਹੈ। ਕਿਹਾ ਜਾ ਸਕਦਾ ਹੈ ਕਿ ਡੀਏ ਐਸੈਟ ਦਾ, ਜਿਹੜੀ ਕਿ ਡਿਸਪ੍ਰੋਪੋਰਸ਼ਨਲ ਐਸੈਟ ਦਾ ਇੱਕ ਨਵਾਂ ਕੇਸ ਜਿਹੜਾ ਉਹ ਐਚ ਐਸ ਭੁੱਲਰ ਉਹਨਾਂ ਦੇ ਉੱਤੇ ਬਣ ਸਕਦਾ ਹੈ, ਅਤੇ ਇਸੇ ਦੇ ਨਾਲ ਨਾਲ ਈਡੀ ਦੀ ਵੀ ਜਿਹੜੀ ਐਂਟਰੀ ਇਸ ਬਾਬਤ ਹੋ ਸਕਦੀ ਹੈ। ਦਰਅਸਲ ਹੁੰਦਾ ਕੀ ਹੈ ਕਿ ਕੋਈ ਵੀ ਏਜੰਸੀ ਜਦੋਂ ਇੱਕ ਡੀਏ ਐਸੈਟ ਦਾ, ਡੀਏ ਪ੍ਰਪੋਸ਼ ਡਿਸਪ੍ਰੋਪੋਰਸ਼ਨਲ ਐਸੈਟ ਦਾ ਜਦੋਂ ਕੋਈ ਕੇਸ ਬਣਦਾ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਈਡੀ ਦਸਤਕ ਦੇ ਸਕਦੀ ਹੈ, ਇਨਕਮ ਟੈਕਸ ਵਿਭਾਗ ਜਿਹੜਾ ਉਹ ਦਸਤਕ ਦੇ ਸਕਦਾ ਹੈ। ਹਾਲ ਫਿਲਹਾਲ ਇਹ ਕਿਆਸਰਾਈ ਲਗਾਈ ਜਾ ਰਹੀ ਕਿ ਅੱਧੇ ਤੋਂ ਪੌਣਾ ਘੰਟਾ ਹੋਰ ਰੇਡ ਜਿਹੜੀ ਆ ਉਹ ਚੱਲੇਗੀ ਅਤੇ ਜਿਸ ਤੋਂ ਬਾਅਦ ਦੇ ਵਿੱਚ ਇਹ ਰੇਡ ਜਿਹੜੀ ਆ ਉਹ ਮੁਕੰਮਲ ਕਰ ਲਿੱਤੀ ਜਾਵੇਗੀ ਤੇ ਜਿਸ ਤੋਂ ਬਾਅਦ ਦੇ ਵਿੱਚ ਹੋਰ ਵੀ ਪੁੱਛਗਿੱਛਾਂ ਹੋ ਸਕਦੀਆਂ ਨੇ। ਤੇ ਇਸ ਦੇ ਨਾਲ ਨਾਲ ਬੀਤੇ ਕੱਲ ਜਿਸ ਤਰੀਕੇ ਦੇ ਨਾਲ ਲੋਕਰਾਂ ਦੀ ਜਾਂਚ ਹੋਈ, H D F C bank ਜੋ ਨੌ ਸੈਕਟਰ ਨੌ ਦੇ ਵਿੱਚ ਸਥਿਤ ਹੈ, ਉਸ ਉੱਥੇ ਜਾ ਕੇ ਜਿਹੜਾ ਐਚ ਐਸ ਭੁੱਲਰ ਉਹਨਾਂ ਦਾ ਲੋਕਰ ਚੈੱਕ ਕੀਤਾ ਗਿਆ ਤੇ ਸੋਰਸਿਸ ਤਾਂ ਇਹ ਵੀ ਜਾਣਕਾਰੀ ਦੇ ਰਹੇ ਨੇ ਕਿ ਪੱਚੀ ਗ੍ਰਾਮ ਸੋਨਾ ਉੱਥੋਂ ਵੀ ਜਿਹੜਾ ਉਹ ਬਰਾਮਦ ਹੋਇਆ ਹੈ। ਹਾਲ ਫਿਲਹਾਲ ਲਗਾਤਾਰ ਸੀਬੀਆਈ ਵੱਲੋਂ ਇਸ ਕੇਸ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਪੈਸਾ ਆਉਂਦਾ ਸੀ, ਕਿਸ ਤਰੀਕੇ ਦਾ ਨੈਟਵਰਕ ਰਿਹਾ, ਕਿਸ ਤਰੀਕੇ ਦੀ ਚੇਨ ਰਹੀ ਹੈ, ਉਸ ਨੂੰ ਇੱਕ ਵਾਰ ਤੋੜਨ ਦਾ ਕੰਮ ਜਿਹੜਾ ਇਸ ਵਕਤ ਸੀਬੀਆਈ ਕਰਦੀ ਹੋਈ ਨਜ਼ਰ ਆ ਰਹੀ ਹੈ। ਕਿਸ ਤਰੀਕੇ ਦੇ ਨਾਲ ਹੁਣ ਇਹ ਕੇਸ ਰਹਿੰਦਾ ਹੈ ਅਤੇ ਕਿ ਇਹ ਕੇਸ ਕਿੱਥੇ ਜਾ ਕੇ ਥੰਮਦਾ ਹੈ ਖਾਸ ਤੌਰ ਦੇ ਉੱਤੇ, ਇਹ ਦੇਖਣ ਯੋਗ ਰਹੇਗਾ। ਇਸ ਪੰਜ ਸੌ ਗਜ ਦੀ ਕੋਠੀ ਜਿਸ ਦੇ ਵਿੱਚ ਟੋਟਲ ਸੱਤ ਕਮਰੇ ਨੇ ਅਤੇ ਸੱਤ ਕਮਰੇ ਦੇ ਨਾਲ ਨਾਲ ਬੇਸਮੈਂਟ ਹੈ ਜੋ ਉਸ ਦੀ ਪੈਮਾਇਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਕੋਠੀ ਕਿਸੇ ਆਮ ਲੋਕ, ਆਮ ਕਿਸੇ ਨਾਗਰਿਕ ਦੀ ਨਹੀਂ, ਸਗੋਂ DIG ਰੋਪੜ ਰਹੇ ਐਚ ਐਸ ਭੁੱਲਰ ਹੋਣਾ ਦੀ ਜਿਹੜੀ ਇਹ ਕੋਠੀ ਹੈ ਤੇ ਇਸ ਕੋਠੀ ਦੇ ਵਿੱਚ ਇਸ ਵਕਤ ਸੀਬੀਆਈ ਦੇ ਗਿਆਰਾਂ ਤੋਂ ਗਿਆਰਾਂ ਦੇ ਕਰੀਬ ਕਹਿ ਲਈਏ ਕਿ ਉਹ ਅਧਿਕਾਰੀ ਜਿਹੜੇ ਆ ਉਹ ਮੌਜੂਦ ਨੇ। ਉਹ ਇਸ ਵਕਤ ਕੋਠੀ ਦੀ ਪੂਰਨ ਤਰੀਕੇ ਦੇ ਨਾਲ ਜਿਹੜੀ ਉਹ ਪੈਮਾਇਸ਼ ਕਰ ਰਹੇ ਨੇ, ਕਿਉਂਕਿ ਸੋਲਾਂ ਤਰੀਕ ਨੂੰ ਜਦੋਂ ਸੀਬੀਆਈ ਪਹੁੰਚੀ ਸੀ ਤਾਂ ਉਸ ਵਕਤ ਜਦੋਂ ਰੇਡ ਚੱਲੀ, ਤਕਰੀਬਨ ਉੱਨੀ ਘੰਟਿਆਂ ਦੀ ਰੇਡ ਤੋਂ ਬਾਅਦ ਦੇ ਵਿੱਚ ਸੱਤ ਕਰੋੜ ਸੀਬੀਆਈ ਦੇ ਹੱਥ ਦੇ ਵਿੱਚ ਕੈਸ਼ ਲੱਗਿਆ, ਜਿਸ ਦੇ ਨਾਲ ਨਾਲ ਤਕਰੀਬਨ ਢਾਈ ਕਿਲੋ ਸੋਨਾ ਅਤੇ ਤਮਾਮ ਜਿਹੜੀਆਂ ਘੜੀਆਂ ਜਿਹੜੀਆਂ ਉਹ ਸੀਬੀਆਈ ਦੇ ਹੱਥ ਦੇ ਵਿੱਚ ਲੱਗੀਆਂ, ਜਿਸ ਤੋਂ ਬਾਅਦ ਦੇ ਵਿੱਚ ਜੁਡੀਸ਼ੀਅਲ ਕਸਟਡੀ ਦੇ ਵਿੱਚ ਜਿਹੜਾ ਉਹ ਐਚ ਐਸ ਭੁੱਲਰ ਹੋਣਾ ਨੂੰ ਭੇਜਿਆ ਗਿਆ। ਅੜਤਾਲੀ ਘੰਟੇ ਤੋਂ ਉੱਪਰ ਸਮੇਂ ਹੋਣ ਦੇ ਬਾਅਦ, ਅਰੈਸਟ ਹੋਣ ਤੋਂ ਬਾਅਦ ਦੇ ਵਿੱਚ ਰੂਲਾਂ ਦੇ ਮੁਤਾਬਕ ਉਹਨਾਂ ਨੂੰ ਗ੍ਰਹਿ ਵਿਭਾਗ ਵੱਲੋਂ ਸਸਪੈਂਡ ਵੀ ਕਰ ਦਿੱਤਾ ਗਿਆ, ਉਹਨਾਂ ਦੀ ਜਗ੍ਹਾ ਨਾਨਕ ਸਿੰਘ ਨੂੰ ਵੀ DIG ਲਗਾ ਦਿੱਤਾ ਗਿਆ। ਲੇਕਿਨ ਹੁਣ ਸੱਤ ਦਿਨਾਂ ਬਾਅਦ ਇੱਕ ਵਾਰੀ ਫੇਰ ਸੀਬੀਆਈ ਜਿਹੜੀ ਆ ਉਹ ਐਚ ਐਸ ਭੁੱਲਰ ਉਹਨਾਂ ਦੇ ਘਰੇ ਪਹੁੰਚੀ ਹੈ, ਦਸਤਕ ਦਿੱਤੀ ਹੈ, ਦਸਤਕ ਦਿੱਤਾ ਹੈ ਸੀਬੀਆਈ ਨੇ, ਤੇ ਹੁਣ ਪੈਮਾਇਸ਼ ਜਿਹੜੀ ਆ ਉਹ ਗਮਲੇ ਤੋਂ ਲੈ ਕੇ ਏਸੀ ਤੱਕ ਦਾ ਹਿਸਾਬ ਕਿਤਾਬ ਜਿਹੜਾ ਉਹ ਕੀਤਾ ਜਾ ਰਿਹਾ ਹੈ। ਹਾਲਾਂਕਿ ਇੱਕ ਸੀਬੀਆਈ ਦੇ ਅਧਿਕਾਰੀ ਜਿਹੜੇ ਆ ਉਹ ਬਾਹਰ ਨਿਕਲੇ ਅਤੇ ਬਾਹਰ ਨਿਕਲਣ ਤੋਂ ਬਾਅਦ ਦੇ ਵਿੱਚ ਉਹ ਪ੍ਰਿੰਟਰ ਅਤੇ ਏ ਫੋਰ ਸਾਈਜ਼ ਦੇ ਕਈ ਖਾਲੀ ਪੇਪਰ ਜਿਹੜੇ ਆ ਉਹ ਲੈ ਕੇ ਜਿਹੜੇ ਆ ਉਹ ਫਿਰ ਤੋਂ ਅੰਦਰ ਚਲੇ ਗਏ। ਦਰਅਸਲ ਹੁੰਦਾ ਕੀ ਹੈ ਕਿ ਜਦੋਂ ਕੋਈ ਵੀ ਰੇਡ ਚੱਲ ਰਹੀ ਹੋਵੇ ਜਾਂ ਕੋਈ ਪੈਮਾਇਸ਼ ਚੱਲ ਰਹੀ ਹੋਵੇ ਤਾਂ ਨਾਲ ਦੀ ਨਾਲ ਉਸ ਦਾ ਰਿਕਾਰਡ ਕਰਕੇ ਉਸ ਨੂੰ ਨਾਲ ਦੀ ਨਾਲ ਕਾਗਜ਼ ਦੇ ਉੱਤੇ ਲਿਆ ਕੇ ਸਾਈਨ ਜਿਹੜੇ ਆ ਉਹ ਪਰਿਵਾਰਕ ਮੈਂਬਰਾਂ ਦੇ ਕਰਾਣੇ ਹੁੰਦੇ ਨੇ। ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਹੈ ਕਿ ਐਚ ਐਸ ਭੁੱਲਰਾਂ ਦੇ ਜਿਹੜੇ ਪਤਨੀ ਨੇ ਅਤੇ ਉਹਨਾਂ ਦੀ ਬੇਟੀ ਅਤੇ ਉਹਨਾਂ ਦਾ ਬੇਟਾ ਜਿਹੜੇ ਇਸ ਵਕਤ ਘਰ ਦੇ ਵਿੱਚ ਮੌਜੂਦ ਨੇ, ਤੇ ਉਹਨਾਂ ਦੇ ਬਿਆਨ ਜਿਹੜੇ ਆ ਉਹ ਕਾਗਜ਼ ਦੇ ਉੱਤੇ ਔਨ ਰਿਕਾਰਡ ਜਿਹੜੇ ਆ ਉਹ ਲੈ ਕੇ ਆਂਦੇ ਜਾ ਰਹੇ ਨੇ। ਇਸ ਤੋਂ ਇਹ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇੱਕ ਨਵਾਂ ਕੇਸ ਜਿਹੜਾ ਉਹ ਹੋ ਸਕਦਾ ਹੈ। ਕਿਹਾ ਜਾ ਸਕਦਾ ਹੈ ਕਿ ਡੀਏ ਐਸੈਟ ਦਾ, ਜਿਹੜੀ ਕਿ ਡਿਸਪ੍ਰੋਪੋਰਸ਼ਨਲ ਐਸੈਟ ਦਾ ਇੱਕ ਨਵਾਂ ਕੇਸ ਜਿਹੜਾ ਉਹ ਐਚ ਐਸ ਭੁੱਲਰ ਉਹਨਾਂ ਦੇ ਉੱਤੇ ਬਣ ਸਕਦਾ ਹੈ ਅਤੇ ਇਸੇ ਦੇ ਨਾਲ ਨਾਲ ਈਡੀ ਦੀ ਵੀ ਜਿਹੜੀ ਐਂਟਰੀ ਇਸ ਬਾਬਤ ਹੋ ਸਕਦੀ ਹੈ। ਦਰਅਸਲ ਹੁੰਦਾ ਕੀ ਹੈ ਕਿ ਕੋਈ ਵੀ ਏਜੰਸੀ ਡਿਸਪ੍ਰੋਪੋਰਸ਼ਨਲ ਐਸੈਟ ਦਾ ਜਦੋਂ ਕੋਈ ਕੇਸ ਬਣਦਾ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਈਡੀ ਦਸਤਕ ਦੇ ਸਕਦੀ ਹੈ, ਇਨਕਮ ਟੈਕਸ ਵਿਭਾਗ ਜਿਹੜਾ ਉਹ ਦਸਤਕ ਦੇ ਸਕਦਾ ਹੈ। ਹਾਲ ਫਿਲਹਾਲ ਇਹ ਕਿਆਸਰਾਈ ਲਗਾਈ ਜਾ ਰਹੀ ਕਿ ਅੱਧੇ ਤੋਂ ਪੌਣਾ ਘੰਟਾ ਹੋਰ ਰੇਡ ਜਿਹੜੀ ਆ ਉਹ ਚੱਲੇਗੀ ਅਤੇ ਜਿਸ ਤੋਂ ਬਾਅਦ ਦੇ ਵਿੱਚ ਇਹ ਰੇਡ ਜਿਹੜੀ ਆ ਉਹ ਮੁਕੰਮਲ ਕਰ ਲਿੱਤੀ ਜਾਵੇਗੀ। ਹਾਲਾਂਕਿ ਪਹਿਲੀ ਰੇਡ ਤੋਂ ਬਹੁਤ ਕੁਝ ਜਿਹੜੀਆਂ ਉਹ ਚੀਜ਼ਾਂ ਬਰਾਮਦ ਹੋਈਆਂ, ਲੇਕਿਨ ਹੁਣ ਇਹ ਰੇਡ ਜਿਹੜੀ ਆ ਉਹ ਕਾਗਜ਼ੀ ਕਾਰਵਾਈ ਜਿਹੜੀ ਉਸ ਦੇ ਉੱਤੇ ਜਿਹੜੀ ਆ ਨਿਰਭਰ ਹੈ। ਪੈਮਾਇਸ਼ ਤੋਂ ਬਾਅਦ ਦੇ ਵਿੱਚ ਪੂਰੀ ਪੂਰੀ ਕਾਗਜ਼ੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ ਅਤੇ ਸੀਬੀਆਈ ਵੱਲੋਂ ਇੱਕ ਬੇਸ ਤਿਆਰ ਕੀਤਾ ਜਾਵੇਗਾ। ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਪ੍ਰੋਡਕਸ਼ਨ ਵਾਰੰਟ ਦੇ ਉੱਤੇ ਜਿਹੜਾ ਉਹ DIG ਐਚ ਐਸ ਭੁੱਲਰ ਉਹਨਾਂ ਨੂੰ ਲੈ ਕੇ ਆਇਆ ਜਾ ਸਕਦਾ ਹੈ ਅਤੇ ਜਿਸ ਤੋਂ ਬਾਅਦ ਦੇ ਵਿੱਚ ਹੋਰ ਵੀ ਪੁੱਛਗਿੱਛਾਂ ਹੋ ਸਕਦੀਆਂ ਨੇ। ਤੇ ਇਸ ਦੇ ਨਾਲ ਨਾਲ ਬੀਤੇ ਕੱਲ ਜਿਸ ਤਰੀਕੇ ਦੇ ਨਾਲ ਲੋਕਰਾਂ ਦੀ ਜਾਂਚ ਹੋਈ, H D F C bank ਜੋ ਨੌ ਸੈਕਟਰ ਨੌ ਦੇ ਵਿੱਚ ਸਥਿਤ ਹੈ, ਉਸ ਉੱਥੇ ਜਾ ਕੇ ਜਿਹੜਾ ਐਚ ਐਸ ਭੁੱਲਰ ਉਹਨਾਂ ਦਾ ਲੋਕਰ ਚੈੱਕ ਕੀਤਾ ਗਿਆ ਤੇ ਸੋਰਸਿਸ ਤਾਂ ਇਹ ਵੀ ਜਾਣਕਾਰੀ ਦੇ ਰਹੇ ਨੇ ਕਿ ਪੱਚੀ ਗ੍ਰਾਮ ਸੋਨਾ ਉੱਥੋਂ ਵੀ ਜਿਹੜਾ ਉਹ ਬਰਾਮਦ ਹੋਇਆ ਹੈ। ਹਾਲ ਫਿਲਹਾਲ ਲਗਾਤਾਰ ਸੀਬੀਆਈ ਵੱਲੋਂ ਇਸ ਕੇਸ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਪੈਸਾ ਆਉਂਦਾ ਸੀ, ਕਿਸ ਤਰੀਕੇ ਦਾ ਨੈਟਵਰਕ ਰਿਹਾ, ਕਿਸ ਤਰੀਕੇ ਦੀ ਚੇਨ ਰਹੀ ਹੈ, ਉਸ ਨੂੰ ਇੱਕ ਵਾਰ ਤੋੜਨ ਦਾ ਕੰਮ ਜਿਹੜਾ ਇਸ ਵਕਤ ਸੀਬੀਆਈ ਕਰਦੀ ਹੋਈ ਨਜ਼ਰ ਆ ਰਹੀ ਹੈ। ਕਿਸ ਤਰੀਕੇ ਦੇ ਨਾਲ ਹੁਣ ਇਹ ਕੇਸ ਰਹਿੰਦਾ ਹੈ ਅਤੇ ਕਿ ਇਹ ਕੇਸ ਕਿੱਥੇ ਜਾ ਕੇ ਥੰਮਦਾ ਹੈ ਖਾਸ ਤੌਰ ਉੱਤੇ, ਇਹ ਦੇਖਣ ਯੋਗ ਰਹੇਗਾ। ਇਸ ਪੰਜ ਸੌ ਗਜ ਦੀ ਕੋਠੀ ਜਿਸ ਦੇ ਵਿੱਚ ਟੋਟਲ ਸੱਤ ਕਮਰੇ ਨੇ ਅਤੇ ਸੱਤ ਕਮਰੇ ਦੇ ਨਾਲ ਨਾਲ ਬੇਸਮੈਂਟ ਹੈ ਜੋ ਉਸ ਦੀ ਪੈਮਾਇਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਕੋਠੀ ਕਿਸੇ ਆਮ ਲੋਕ, ਆਮ ਕਿਸੇ ਨਾਗਰਿਕ ਦੀ ਨਹੀਂ, ਸਗੋਂ DIG ਰੋਪੜ ਰਹੇ ਐਚ ਐਸ ਭੁੱਲਰ ਉਹਨਾਂ ਦੀ ਜਿਹੜੀ ਇਹ ਕੋਠੀ ਹੈ ਤੇ ਇਸ ਕੋਠੀ ਦੇ ਵਿੱਚ ਇਸ ਵਕਤ ਸੀਬੀਆਈ ਦੇ ਗਿਆਰਾਂ ਤੋਂ ਗਿਆਰਾਂ ਦੇ ਕਰੀਬ ਕਹਿ ਲਈਏ ਕਿ ਉਹ ਅਧਿਕਾਰੀ ਜਿਹੜੇ ਆ ਉਹ ਮੌਜੂਦ ਨੇ। ਉਹ ਇਸ ਵਕਤ ਕੋਠੀ ਦੀ ਪੂਰਨ ਤਰੀਕੇ ਦੇ ਨਾਲ ਜਿਹੜੀ ਉਹ ਪੈਮਾਇਸ਼ ਕਰ ਰਹੇ ਨੇ, ਕਿਉਂਕਿ ਸੋਲਾਂ ਤਰੀਕ ਨੂੰ ਜਦੋਂ ਸੀਬੀਆਈ ਪਹੁੰਚੀ ਸੀ ਤਾਂ ਉਸ ਵਕਤ ਜਦੋਂ ਰੇਡ ਚੱਲੀ, ਤਕਰੀਬਨ ਉੱਨੀ ਘੰਟਿਆਂ ਦੀ ਰੇਡ ਤੋਂ ਬਾਅਦ ਦੇ ਵਿੱਚ ਸੱਤ ਕਰੋੜ ਸੀਬੀਆਈ ਦੇ ਹੱਥ ਦੇ ਵਿੱਚ ਕੈਸ਼ ਲੱਗਿਆ, ਜਿਸ ਦੇ ਨਾਲ ਨਾਲ ਤਕਰੀਬਨ ਢਾਈ ਕਿਲੋ ਸੋਨਾ ਅਤੇ ਤਮਾਮ ਜਿਹੜੀਆਂ ਘੜੀਆਂ ਜਿਹੜੀਆਂ ਉਹ ਸੀਬੀਆਈ ਦੇ ਹੱਥ ਦੇ ਵਿੱਚ ਲੱਗੀਆਂ, ਜਿਸ ਤੋਂ ਬਾਅਦ ਦੇ ਵਿੱਚ ਜੁਡੀਸ਼ੀਅਲ ਕਸਟਡੀ ਦੇ ਵਿੱਚ ਜਿਹੜਾ ਉਹ ਐਚ ਐਸ ਭੁੱਲਰ ਉਹਨਾਂ ਨੂੰ ਭੇਜਿਆ ਗਿਆ। ਅੜਤਾਲੀ ਘੰਟੇ ਤੋਂ ਉੱਪਰ ਸਮੇਂ ਹੋਣ ਦੇ ਬਾਅਦ, ਅਰੈਸਟ ਹੋਣ ਤੋਂ ਬਾਅਦ ਦੇ ਵਿੱਚ ਰੂਲਾਂ ਦੇ ਮੁਤਾਬਕ ਉਹਨਾਂ ਨੂੰ ਗ੍ਰਹਿ ਵਿਭਾਗ ਵੱਲੋਂ ਸਸਪੈਂਡ ਵੀ ਕਰ ਦਿੱਤਾ ਗਿਆ, ਉਹਨਾਂ ਦੀ ਜਗ੍ਹਾ ਨਾਨਕ ਸਿੰਘ ਨੂੰ ਵੀ DIG ਲਗਾ ਦਿੱਤਾ ਗਿਆ। ਲੇਕਿਨ ਹੁਣ ਸੱਤ ਦਿਨਾਂ ਬਾਅਦ ਇੱਕ ਵਾਰੀ ਫੇਰ ਸੀਬੀਆਈ ਜਿਹੜੀ ਆ ਉਹ ਐਚ ਐਸ ਭੁੱਲਰ ਉਹਨਾਂ ਦੇ ਘਰੇ ਪਹੁੰਚੀ ਹੈ, ਦਸਤਕ ਦਿੱਤੀ ਹੈ, ਦਸਤਕ ਦਿੱਤਾ ਹੈ ਸੀਬੀਆਈ ਨੇ ਤੇ ਹੁਣ ਪੈਮਾਇਸ਼ ਜਿਹੜੀ ਆ ਉਹ ਗਮਲੇ ਤੋਂ ਲੈ ਕੇ ਏਸੀ ਤੱਕ ਦਾ ਹਿਸਾਬ ਕਿਤਾਬ ਜਿਹੜਾ ਉਹ ਕੀਤਾ ਜਾ ਰਿਹਾ ਹੈ। ਹਾਲਾਂਕਿ ਇੱਕ ਸੀਬੀਆਈ ਦੇ ਅਧਿਕਾਰੀ ਜਿਹੜੇ ਆ ਉਹ ਬਾਹਰ ਨਿਕਲੇ ਅਤੇ ਬਾਹਰ ਨਿਕਲਣ ਤੋਂ ਬਾਅਦ ਦੇ ਵਿੱਚ ਉਹ ਪ੍ਰਿੰਟਰ ਅਤੇ ਏ ਫੋਰ ਸਾਈਜ਼ ਦੇ ਕਈ ਖਾਲੀ ਪੇਪਰ ਜਿਹੜੇ ਆ ਉਹ ਲੈ ਕੇ ਜਿਹੜੇ ਆ ਉਹ ਫਿਰ ਤੋਂ ਅੰਦਰ ਚਲੇ ਗਏ। ਦਰਅਸਲ ਹੁੰਦਾ ਕੀ ਹੈ ਕਿ ਜਦੋਂ ਕੋਈ ਵੀ ਰੇਡ ਚੱਲ ਰਹੀ ਹੋਵੇ ਜਾਂ ਕੋਈ ਪੈਮਾਇਸ਼ ਚੱਲ ਰਹੀ ਹੋਵੇ ਤਾਂ ਨਾਲ ਦੀ ਨਾਲ ਉਸ ਦਾ ਰਿਕਾਰਡ ਕਰਕੇ ਉਸ ਨੂੰ ਨਾਲ ਦੀ ਨਾਲ ਕਾਗਜ਼ ਦੇ ਉੱਤੇ ਲਿਆ ਕੇ ਸਾਈਨ ਜਿਹੜੇ ਆ ਉਹ ਪਰਿਵਾਰਕ ਮੈਂਬਰਾਂ ਦੇ ਕਰਾਣੇ ਹੁੰਦੇ ਨੇ। ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਹੈ ਕਿ ਐਚ ਐਸ ਭੁੱਲਰਾਂ ਦੇ ਜਿਹੜੇ ਪਤਨੀ ਨੇ ਅਤੇ ਉਹਨਾਂ ਦੀ ਬੇਟੀ ਅਤੇ ਉਹਨਾਂ ਦਾ ਬੇਟਾ ਜਿਹੜੇ ਇਸ ਵਕਤ ਘਰ ਦੇ ਵਿੱਚ ਮੌਜੂਦ ਨੇ ਤੇ ਉਹਨਾਂ ਦੇ ਬਿਆਨ ਜਿਹੜੇ ਆ ਉਹ ਕਾਗਜ਼ ਦੇ ਉੱਤੇ ਔਨ ਰਿਕਾਰਡ ਜਿਹੜੇ ਆ ਉਹ ਲੈ ਕੇ ਆਂਦੇ ਜਾ ਰਹੇ ਨੇ। ਇਸ ਤੋਂ ਇਹ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇੱਕ ਨਵਾਂ ਕੇਸ ਜਿਹੜਾ ਉਹ ਹੋ ਸਕਦਾ ਹੈ। ਕਿਹਾ ਜਾ ਸਕਦਾ ਹੈ ਕਿ ਡੀਏ ਐਸੈਟ ਦਾ, ਜਿਹੜੀ ਕਿ ਡਿਸਪ੍ਰੋਪੋਰਸ਼ਨਲ ਐਸੈਟ ਦਾ ਇੱਕ ਨਵਾਂ ਕੇਸ ਜਿਹੜਾ ਉਹ ਐਚ ਐਸ ਭੁੱਲਰ ਉਹਨਾਂ ਦੇ ਉੱਤੇ ਬਣ ਸਕਦਾ ਹੈ ਅਤੇ ਇਸੇ ਦੇ ਨਾਲ ਨਾਲ ਈਡੀ ਦੀ ਵੀ ਜਿਹੜੀ ਐਂਟਰੀ ਇਸ ਬਾਬਤ ਹੋ ਸਕਦੀ ਹੈ। ਦਰਅਸਲ ਹੁੰਦਾ ਕੀ ਹੈ ਕਿ ਕੋਈ ਵੀ ਏਜੰਸੀ ਜਦੋਂ ਇੱਕ ਡੀਏ ਐਸੈਟ ਦਾ, ਡੀਏ ਪ੍ਰਪੋਸ਼ ਡਿਸਪ੍ਰੋਪੋਰਸ਼ਨਲ ਐਸੈਟ ਦਾ ਜਦੋਂ ਕੋਈ ਕੇਸ ਬਣਦਾ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਈਡੀ ਦਸਤਕ ਦੇ ਸਕਦੀ ਹੈ, ਇਨਕਮ ਟੈਕਸ ਵਿਭਾਗ ਜਿਹੜਾ ਉਹ ਦਸਤਕ ਦੇ ਸਕਦਾ ਹੈ। ਹਾਲ ਫਿਲਹਾਲ ਇਹ ਕਿਆਸਰਾਈ ਲਗਾਈ ਜਾ ਰਹੀ ਕਿ ਅੱਧੇ ਤੋਂ ਪੌਣਾ ਘੰਟਾ ਹੋਰ ਰੇਡ ਜਿਹੜੀ ਆ ਉਹ ਚੱਲੇਗੀ ਅਤੇ ਜਿਸ ਤੋਂ ਬਾਅਦ ਦੇ ਵਿੱਚ ਇਹ ਰੇਡ ਜਿਹੜੀ ਆ ਉਹ ਮੁਕੰਮਲ ਕਰ ਲਿੱਤੀ ਜਾਵੇਗੀ। ਹਾਲਾਂਕਿ ਪਹਿਲੀ ਰੇਡ ਤੋਂ ਬਹੁਤ ਕੁਝ ਜਿਹੜੀਆਂ ਉਹ ਚੀਜ਼ਾਂ ਬਰਾਮਦ ਹੋਈਆਂ, ਲੇਕਿਨ ਹੁਣ ਇਹ ਰੇਡ ਜਿਹੜੀ ਆ ਉਹ ਕਾਗਜ਼ੀ ਕਾਰਵਾਈ ਜਿਹੜੀ ਉਸ ਦੇ ਉੱਤੇ ਜਿਹੜੀ ਆ ਨਿਰਭਰ ਹੈ। ਪੈਮਾਇਸ਼ ਤੋਂ ਬਾਅਦ ਦੇ ਵਿੱਚ ਪੂਰੀ ਪੂਰੀ ਕਾਗਜ਼ੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ ਅਤੇ ਸੀਬੀਆਈ ਵੱਲੋਂ ਇੱਕ ਬੇਸ ਤਿਆਰ ਕੀਤਾ ਜਾਵੇਗਾ। ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਪ੍ਰੋਡਕਸ਼ਨ ਵਾਰੰਟ ਦੇ ਉੱਤੇ ਜਿਹੜਾ ਉਹ DIG ਐਚ ਐਸ ਭੁੱਲਰ ਉਹਨਾਂ ਨੂੰ ਲੈ ਕੇ ਆਇਆ ਜਾ ਸਕਦਾ ਹੈ ਅਤੇ ਜਿਸ ਤੋਂ ਬਾਅਦ ਦੇ ਵਿੱਚ ਹੋਰ ਵੀ ਪੁੱਛਗਿੱਛਾਂ ਹੋ ਸਕਦੀਆਂ ਨੇ। ਤੇ ਇਸ ਦੇ ਨਾਲ ਨਾਲ ਬੀਤੇ ਕੱਲ ਜਿਸ ਤਰੀਕੇ ਦੇ ਨਾਲ ਲੋਕਰਾਂ ਦੀ ਜਾਂਚ ਹੋਈ, H D F C bank ਜੋ ਨੌ ਸੈਕਟਰ ਨੌ ਦੇ ਵਿੱਚ ਸਥਿਤ ਹੈ, ਉਸ ਉੱਥੇ ਜਾ ਕੇ ਜਿਹੜਾ ਐਚ ਐਸ ਭੁੱਲਰ ਉਹਨਾਂ ਦਾ ਲੋਕਰ ਚੈੱਕ ਕੀਤਾ ਗਿਆ ਤੇ ਸੋਰਸਿਸ ਤਾਂ ਇਹ ਵੀ ਜਾਣਕਾਰੀ ਦੇ ਰਹੇ ਨੇ ਕਿ ਪੱਚੀ ਗ੍ਰਾਮ ਸੋਨਾ ਉੱਥੋਂ ਵੀ ਜਿਹੜਾ ਉਹ ਬਰਾਮਦ ਹੋਇਆ ਹੈ।
ਹਾਲ ਫਿਲਹਾਲ ਲਗਾਤਾਰ ਸੀਬੀਆਈ ਵੱਲੋਂ ਇਸ ਕੇਸ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਪੈਸਾ ਆਉਂਦਾ ਸੀ, ਕਿਸ ਤਰੀਕੇ ਦਾ ਨੈਟਵਰਕ ਰਿਹਾ, ਕਿਸ ਤਰੀਕੇ ਦੀ ਚੇਨ ਰਹੀ ਹੈ, ਉਸ ਨੂੰ ਇੱਕ ਵਾਰ ਤੋੜਨ ਦਾ ਕੰਮ ਜਿਹੜਾ ਇਸ ਵਕਤ ਸੀਬੀਆਈ ਕਰਦੀ ਹੋਈ ਨਜ਼ਰ ਆ ਰਹੀ ਹੈ। ਕਿਸ ਤਰੀਕੇ ਦੇ ਨਾਲ ਹੁਣ ਇਹ ਕੇਸ ਰਹਿੰਦਾ ਹੈ ਅਤੇ ਕਿ ਇਹ ਕੇਸ ਕਿੱਥੇ ਜਾ ਕੇ ਥੰਮਦਾ ਹੈ ਖਾਸ ਤੌਰ ਦੇ ਉੱਤੇ, ਇਹ ਦੇਖਣ ਯੋਗ ਰਹੇਗਾ। ਇਸ ਪੰਜ ਸੌ ਗਜ ਦੀ ਕੋਠੀ ਜਿਸ ਦੇ ਵਿੱਚ ਟੋਟਲ ਸੱਤ ਕਮਰੇ ਨੇ ਅਤੇ ਸੱਤ ਕਮਰੇ ਦੇ ਨਾਲ ਨਾਲ ਬੇਸਮੈਂਟ ਹੈ ਜੋ ਉਸ ਦੀ ਪੈਮਾਇਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਕੋਠੀ ਕਿਸੇ ਆਮ ਲੋਕ, ਆਮ ਕਿਸੇ ਨਾਗਰਿਕ ਦੀ ਨਹੀਂ, ਸਗੋਂ ਡੀਆਈਜੀ ਰੋਪੜ ਰਹੇ ਐਚ ਐਸ ਭੁੱਲਰ ਉਹਨਾਂ ਦੀ ਜਿਹੜੀ ਇਹ ਕੋਠੀ ਹੈ ਤੇ ਇਸ ਕੋਠੀ ਦੇ ਵਿੱਚ ਇਸ ਵਕਤ ਸੀਬੀਆਈ ਦੇ ਗਿਆਰਾਂ ਤੋਂ ਗਿਆਰਾਂ ਦੇ ਕਰੀਬ ਕਹਿ ਲਈਏ ਕਿ ਉਹ ਅਧਿਕਾਰੀ ਜਿਹੜੇ ਆ ਉਹ ਮੌਜੂਦ ਨੇ। ਉਹ ਇਸ ਵਕਤ ਕੋਠੀ ਦੀ ਪੂਰਨ ਤਰੀਕੇ ਦੇ ਨਾਲ ਜਿਹੜੀ ਉਹ ਪੈਮਾਇਸ਼ ਕਰ ਰਹੇ ਨੇ, ਕਿਉਂਕਿ ਸੋਲਾਂ ਤਰੀਕ ਨੂੰ ਜਦੋਂ ਸੀਬੀਆਈ ਪਹੁੰਚੀ ਸੀ ਤਾਂ ਉਸ ਵਕਤ ਜਦੋਂ ਰੇਡ ਚੱਲੀ ਤਕਰੀਬਨ ਉੱਨੀ ਘੰਟਿਆਂ ਦੀ ਰੇਡ ਤੋਂ ਬਾਅਦ ਦੇ ਵਿੱਚ ਸੱਤ ਕਰੋੜ ਸੀਬੀਆਈ ਦੇ ਹੱਥ ਦੇ ਵਿੱਚ ਕੈਸ਼ ਲੱਗਿਆ, ਜਿਸ ਦੇ ਨਾਲ ਨਾਲ ਤਕਰੀਬਨ ਢਾਈ ਕਿਲੋ ਸੋਨਾ ਅਤੇ ਤਮਾਮ ਜਿਹੜੀਆਂ ਘੜੀਆਂ ਜਿਹੜੀਆਂ ਉਹ ਸੀਬੀਆਈ ਦੇ ਹੱਥ ਦੇ ਵਿੱਚ ਲੱਗੀਆਂ, ਜਿਸ ਤੋਂ ਬਾਅਦ ਦੇ ਵਿੱਚ ਜੁਡੀਸ਼ੀਅਲ ਕਸਟਡੀ ਦੇ ਵਿੱਚ ਜਿਹੜਾ ਉਹ ਐਚ ਐਸ ਭੁੱਲਰ ਉਹਨਾਂ ਨੂੰ ਭੇਜਿਆ ਗਿਆ। ਅੜਤਾਲੀ ਘੰਟੇ ਤੋਂ ਉੱਪਰ ਸਮੇਂ ਹੋਣ ਦੇ ਬਾਅਦ, ਅਰੈਸਟ ਹੋਣ ਤੋਂ ਬਾਅਦ ਦੇ ਵਿੱਚ ਰੂਲਾਂ ਦੇ ਮੁਤਾਬਕ ਉਹਨਾਂ ਨੂੰ ਗ੍ਰਹਿ ਵਿਭਾਗ ਵੱਲੋਂ ਸਸਪੈਂਡ ਵੀ ਕਰ ਦਿੱਤਾ ਗਿਆ, ਉਹਨਾਂ ਦੀ ਜਗ੍ਹਾ ਨਾਨਕ ਸਿੰਘ ਨੂੰ ਵੀ ਡੀਆਈਜੀ ਲਗਾ ਦਿੱਤਾ ਗਿਆ। ਲੇਕਿਨ ਹੁਣ ਸੱਤ ਦਿਨਾਂ ਬਾਅਦ ਇੱਕ ਵਾਰੀ ਫੇਰ ਸੀਬੀਆਈ ਜਿਹੜੀ ਆ ਉਹ ਐਚ ਐਸ ਭੁੱਲਰ ਉਹਨਾਂ ਦੇ ਘਰੇ ਪਹੁੰਚੀ ਹੈ, ਦਸਤਕ ਦਿੱਤੀ ਹੈ, ਦਸਤਕ ਦਿੱਤਾ ਹੈ ਸੀਬੀਆਈ ਨੇ ਤੇ ਹੁਣ ਪੈਮਾਇਸ਼ ਜਿਹੜੀ ਆ ਉਹ ਗਮਲੇ ਤੋਂ ਲੈ ਕੇ ਏਸੀ ਤੱਕ ਦਾ ਹਿਸਾਬ ਕਿਤਾਬ ਜਿਹੜਾ ਉਹ ਕੀਤਾ ਜਾ ਰਿਹਾ ਹੈ। ਹਾਲਾਂਕਿ ਇੱਕ ਸੀਬੀਆਈ ਦੇ ਅਧਿਕਾਰੀ ਜਿਹੜੇ ਆ ਉਹ ਬਾਹਰ ਨਿਕਲੇ ਅਤੇ ਬਾਹਰ ਨਿਕਲਣ ਤੋਂ ਬਾਅਦ ਦੇ ਵਿੱਚ ਉਹ ਪ੍ਰਿੰਟਰ ਅਤੇ ਏ ਫੋਰ ਸਾਈਜ਼ ਦੇ ਕਈ ਖਾਲੀ ਪੇਪਰ ਜਿਹੜੇ ਆ ਉਹ ਲੈ ਕੇ ਜਿਹੜੇ ਆ ਉਹ ਫਿਰ ਤੋਂ ਅੰਦਰ ਚਲੇ ਗਏ। ਦਰਅਸਲ ਹੁੰਦਾ ਕੀ ਹੈ ਕਿ ਜਦੋਂ ਕੋਈ ਵੀ ਰੇਡ ਚੱਲ ਰਹੀ ਹੋਵੇ ਜਾਂ ਕੋਈ ਪੈਮਾਇਸ਼ ਚੱਲ ਰਹੀ ਹੋਵੇ ਤਾਂ ਨਾਲ ਦੀ ਨਾਲ ਉਸ ਦਾ ਰਿਕਾਰਡ ਕਰਕੇ ਉਸ ਨੂੰ ਨਾਲ ਦੀ ਨਾਲ ਕਾਗਜ਼ ਦੇ ਉੱਤੇ ਲਿਆ ਕੇ ਸਾਈਨ ਜਿਹੜੇ ਆ ਉਹ ਪਰਿਵਾਰਕ ਮੈਂਬਰਾਂ ਦੇ ਕਰਾਣੇ ਹੁੰਦੇ ਨੇ। ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਹੈ ਕਿ ਐਚ ਐਸ ਭੁੱਲਰਾਂ ਦੇ ਜਿਹੜੇ ਪਤਨੀ ਨੇ ਅਤੇ ਉਹਨਾਂ ਦੀ ਬੇਟੀ ਅਤੇ ਉਹਨਾਂ ਦਾ ਬੇਟਾ ਜਿਹੜੇ ਇਸ ਵਕਤ ਘਰ ਦੇ ਵਿੱਚ ਮੌਜੂਦ ਨੇ ਤੇ ਉਹਨਾਂ ਦੇ ਬਿਆਨ ਜਿਹੜੇ ਆ ਉਹ ਕਾਗਜ਼ ਦੇ ਉੱਤੇ ਔਨ ਰਿਕਾਰਡ ਜਿਹੜੇ ਆ ਉਹ ਲੈ ਕੇ ਆਂਦੇ ਜਾ ਰਹੇ ਨੇ। ਇਸ ਤੋਂ ਇਹ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇੱਕ ਨਵਾਂ ਕੇਸ ਜਿਹੜਾ ਉਹ ਹੋ ਸਕਦਾ ਹੈ। ਕਿਹਾ ਜਾ ਸਕਦਾ ਹੈ ਕਿ ਡੀਏ ਐਸੈਟ ਦਾ, ਜਿਹੜੀ ਕਿ ਡਿਸਪ੍ਰੋਪੋਰਸ਼ਨਲ ਐਸੈਟ ਦਾ ਇੱਕ ਨਵਾਂ ਕੇਸ ਜਿਹੜਾ ਉਹ ਐਚ ਐਸ ਭੁੱਲਰ ਉਹਨਾਂ ਦੇ ਉੱਤੇ ਬਣ ਸਕਦਾ ਹੈ ਅਤੇ ਇਸੇ ਦੇ ਨਾਲ ਨਾਲ ਈਡੀ ਦੀ ਵੀ ਜਿਹੜੀ ਐਂਟਰੀ ਇਸ ਬਾਬਤ ਹੋ ਸਕਦੀ ਹੈ। ਦਰਅਸਲ ਹੁੰਦਾ ਕੀ ਹੈ ਕਿ ਕੋਈ ਵੀ ਏਜੰਸੀ ਜਦੋਂ ਇੱਕ ਡੀਏ ਐਸੈਟ ਦਾ, ਡੀਏ ਪ੍ਰਪੋਰਸ਼ ਡਿਸਪ੍ਰੋਪੋਰਸ਼ਨਲ ਐਸੈਟ ਦਾ ਜਦੋਂ ਕੋਈ ਕੇਸ ਬਣਦਾ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਈਡੀ ਦਸਤਕ ਦੇ ਸਕਦੀ ਹੈ, ਇਨਕਮ ਟੈਕਸ ਵਿਭਾਗ ਜਿਹੜਾ ਉਹ ਦਸਤਕ ਦੇ ਸਕਦਾ ਹੈ। ਹਾਲ ਫਿਲਹਾਲ ਇਹ ਕਿਆਸਰਾਈ ਲਗਾਈ ਜਾ ਰਹੀ ਕਿ ਅੱਧੇ ਤੋਂ ਪੌਣਾ ਘੰਟਾ ਹੋਰ ਰੇਡ ਜਿਹੜੀ ਆ ਉਹ ਚੱਲੇਗੀ ਅਤੇ ਜਿਸ ਤੋਂ ਬਾਅਦ ਦੇ ਵਿੱਚ ਇਹ ਰੇਡ ਜਿਹੜੀ ਆ ਉਹ ਮੁਕੰਮਲ ਕਰ ਲਿੱਤੀ ਜਾਵੇਗੀ। ਹਾਲਾਂਕਿ ਪਹਿਲੀ ਰੇਡ ਤੋਂ ਬਹੁਤ ਕੁਝ ਜਿਹੜੀਆਂ ਉਹ ਚੀਜ਼ਾਂ ਬਰਾਮਦ ਹੋਈਆਂ, ਲੇਕਿਨ ਹੁਣ ਇਹ ਰੇਡ ਜਿਹੜੀ ਆ ਉਹ ਕਾਗਜ਼ੀ ਕਾਰਵਾਈ ਜਿਹੜੀ ਉਸ ਦੇ ਉੱਤੇ ਜਿਹੜੀ ਆ ਨਿਰਭਰ ਹੈ। ਪੈਮਾਇਸ਼ ਤੋਂ ਬਾਅਦ ਦੇ ਵਿੱਚ ਪੂਰੀ ਪੂਰੀ ਕਾਗਜ਼।
ਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ ਅਤੇ ਸੀਬੀਆਈ ਵੱਲੋਂ ਇੱਕ ਬੇਸ ਤਿਆਰ ਕੀਤਾ ਜਾਵੇਗਾ। ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਪ੍ਰੋਡਕਸ਼ਨ ਵਾਰੰਟ ਦੇ ਉੱਤੇ ਜਿਹੜਾ ਉਹ DIG ਐਚਐਸ ਭੁੱਲਰ ਉਹਨਾਂ ਨੂੰ ਲੈ ਕੇ ਆਇਆ ਜਾ ਸਕਦਾ ਹੈ ਅਤੇ ਜਿਸ ਤੋਂ ਬਾਅਦ ਦੇ ਵਿੱਚ ਹੋਰ ਵੀ ਪੁੱਛਗਿੱਛਾਂ ਹੋ ਸਕਦੀਆਂ ਨੇ। ਤੇ ਇਸ ਦੇ ਨਾਲ ਨਾਲ ਬੀਤੇ ਕੱਲ ਜਿਸ ਤਰੀਕੇ ਦੇ ਨਾਲ ਲੋਕਰਾਂ ਦੀ ਜਾਂਚ ਹੋਈ, H D F C bank ਜੋ ਨੌ ਸੈਕਟਰ ਨੌ ਦੇ ਵਿੱਚ ਸਥਿਤ ਹੈ, ਉਸ ਉੱਥੇ ਜਾ ਕੇ ਜਿਹੜਾ ਐਚਐਸ ਭੁੱਲਰ ਉਹਨਾਂ ਦਾ ਲੋਕਰ ਚੈੱਕ ਕੀਤਾ ਗਿਆ ਤੇ ਸੋਰਸਿਸ ਤਾਂ ਇਹ ਵੀ ਜਾਣਕਾਰੀ ਦੇ ਰਹੇ ਨੇ ਕਿ ਪੱਚੀ ਗ੍ਰਾਮ ਸੋਨਾ ਉੱਥੋਂ ਵੀ ਜਿਹੜਾ ਉਹ ਬਰਾਮਦ ਹੋਇਆ ਹੈ। ਹਾਲ ਫਿਲਹਾਲ ਲਗਾਤਾਰ ਸੀਬੀਆਈ ਵੱਲੋਂ ਇਸ ਕੇਸ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਪੈਸਾ ਆਉਂਦਾ ਸੀ, ਕਿਸ ਤਰੀਕੇ ਦਾ ਨੈਟਵਰਕ ਰਿਹਾ, ਕਿਸ ਤਰੀਕੇ ਦੀ ਚੇਨ ਰਹੀ ਹੈ, ਉਸ ਨੂੰ ਇੱਕ ਵਾਰ ਤੋੜਨ ਦਾ ਕੰਮ ਜਿਹੜਾ ਇਸ ਵਕਤ ਸੀਬੀਆਈ ਕਰਦੀ ਹੋਈ ਨਜ਼ਰ ਆ ਰਹੀ ਹੈ। ਕਿਸ ਤਰੀਕੇ ਦੇ ਨਾਲ ਹੁਣ ਇਹ ਕੇਸ ਰਹਿੰਦਾ ਹੈ ਅਤੇ ਕਿ ਇਹ ਕੇਸ ਕਿੱਥੇ ਜਾ ਕੇ ਥੰਮਦਾ ਹੈ ਖਾਸ ਤੌਰ ਦੇ ਉੱਤੇ, ਇਹ ਦੇਖਣ ਯੋਗ ਰਹੇਗਾ। ਇਸ ਪੰਜ ਸੌ ਗਜ ਦੀ ਕੋਠੀ ਜਿਸ ਦੇ ਵਿੱਚ ਟੋਟਲ ਸੱਤ ਕਮਰੇ ਨੇ ਅਤੇ ਸੱਤ ਕਮਰੇ ਦੇ ਨਾਲ ਨਾਲ ਬੇਸਮੈਂਟ ਹੈ ਜੋ ਉਸ ਦੀ ਪੈਮਾਇਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਕੋਠੀ ਕਿਸੇ ਆਮ ਲੋਕ, ਆਮ ਕਿਸੇ ਨਾਗਰਿਕ ਦੀ ਨਹੀਂ, ਸਗੋਂ ਡੀਆਈਜੀ ਰੋਪੜ ਰਹੇ ਐਚਐਸ ਭੁੱਲਰ ਉਹਨਾਂ ਦੀ ਜਿਹੜੀ ਇਹ ਕੋਠੀ ਹੈ ਤੇ ਇਸ ਕੋਠੀ ਦੇ ਵਿੱਚ ਇਸ ਵਕਤ ਸੀਬੀਆਈ ਦੇ ਗਿਆਰਾਂ ਤੋਂ ਗਿਆਰਾਂ ਦੇ ਕਰੀਬ ਕਹਿ ਲਈਏ ਕਿ ਉਹ ਅਧਿਕਾਰੀ ਜਿਹੜੇ ਆ ਉਹ ਮੌਜੂਦ ਨੇ। ਉਹ ਇਸ ਵਕਤ ਕੋਠੀ ਦੀ ਪੂਰਨ ਤਰੀਕੇ ਦੇ ਨਾਲ ਜਿਹੜੀ ਉਹ ਪੈਮਾਇਸ਼ ਕਰ ਰਹੇ ਨੇ, ਕਿਉਂਕਿ ਸੋਲਾਂ ਤਰੀਕ ਨੂੰ ਜਦੋਂ ਸੀਬੀਆਈ ਪਹੁੰਚੀ ਸੀ ਤਾਂ ਉਸ ਵਕਤ ਜਦੋਂ ਰੇਡ ਚੱਲੀ, ਤਕਰੀਬਨ ਉੱਨੀ ਘੰਟਿਆਂ ਦੀ ਰੇਡ ਤੋਂ ਬਾਅਦ ਦੇ ਵਿੱਚ ਸੱਤ ਕਰੋੜ ਸੀਬੀਆਈ ਦੇ ਹੱਥ ਦੇ ਵਿੱਚ ਕੈਸ਼ ਲੱਗਿਆ, ਜਿਸ ਦੇ ਨਾਲ ਨਾਲ ਤਕਰੀਬਨ ਢਾਈ ਕਿਲੋ ਸੋਨਾ ਅਤੇ ਤਮਾਮ ਜਿਹੜੀਆਂ ਘੜੀਆਂ ਜਿਹੜੀਆਂ ਉਹ ਸੀਬੀਆਈ ਦੇ ਹੱਥ ਦੇ ਵਿੱਚ ਲੱਗੀਆਂ, ਜਿਸ ਤੋਂ ਬਾਅਦ ਦੇ ਵਿੱਚ ਜੁਡੀਸ਼ੀਅਲ ਕਸਟਡੀ ਦੇ ਵਿੱਚ ਜਿਹੜਾ ਉਹ ਐਚਐਸ ਭੁੱਲਰ ਉਹਨਾਂ ਨੂੰ ਭੇਜਿਆ ਗਿਆ। ਅੜਤਾਲੀ ਘੰਟੇ ਤੋਂ ਉੱਪਰ ਸਮੇਂ ਹੋਣ ਦੇ ਬਾਅਦ, ਅਰੈਸਟ ਹੋਣ ਤੋਂ ਬਾਅਦ ਦੇ ਵਿੱਚ ਰੂਲਾਂ ਦੇ ਮੁਤਾਬਕ ਉਹਨਾਂ ਨੂੰ ਗ੍ਰਹਿ ਵਿਭਾਗ ਵੱਲੋਂ ਸਸਪੈਂਡ ਵੀ ਕਰ ਦਿੱਤਾ ਗਿਆ, ਉਹਨਾਂ ਦੀ ਜਗ੍ਹਾ ਨਾਨਕ ਸਿੰਘ ਨੂੰ ਵੀ ਡੀਆਈਜੀ ਲਗਾ ਦਿੱਤਾ ਗਿਆ। ਲੇਕਿਨ ਹੁਣ ਸੱਤ ਦਿਨਾਂ ਬਾਅਦ ਇੱਕ ਵਾਰੀ ਫੇਰ ਸੀਬੀਆਈ ਜਿਹੜੀ ਆ ਉਹ ਐਚਐਸ ਭੁੱਲਰ ਉਹਨਾਂ ਦੇ ਘਰੇ ਪਹੁੰਚੀ ਹੈ, ਦਸਤਕ ਦਿੱਤੀ ਹੈ, ਦਸਤਕ ਦਿੱਤਾ ਹੈ ਸੀਬੀਆਈ ਨੇ ਤੇ ਹੁਣ ਪੈਮਾਇਸ਼ ਜਿਹੜੀ ਆ ਉਹ ਗਮਲੇ ਤੋਂ ਲੈ ਕੇ ਏਸੀ ਤੱਕ ਦਾ ਹਿਸਾਬ ਕਿਤਾਬ ਜਿਹੜਾ ਉਹ ਕੀਤਾ ਜਾ ਰਿਹਾ ਹੈ। ਹਾਲਾਂਕਿ ਇੱਕ ਸੀਬੀਆਈ ਦੇ ਅਧਿਕਾਰੀ ਜਿਹੜੇ ਆ ਉਹ ਬਾਹਰ ਨਿਕਲੇ ਅਤੇ ਬਾਹਰ ਨਿਕਲਣ ਤੋਂ ਬਾਅਦ ਦੇ ਵਿੱਚ ਉਹ ਪ੍ਰਿੰਟਰ ਅਤੇ ਏ ਫੋਰ ਸਾਈਜ਼ ਦੇ ਕਈ ਖਾਲੀ ਪੇਪਰ ਜਿਹੜੇ ਆ ਉਹ ਲੈ ਕੇ ਜਿਹੜੇ ਆ ਉਹ ਫਿਰ ਤੋਂ ਅੰਦਰ ਚਲੇ ਗਏ। ਦਰਅਸਲ ਹੁੰਦਾ ਕੀ ਹੈ ਕਿ ਜਦੋਂ ਕੋਈ ਵੀ ਰੇਡ ਚੱਲ ਰਹੀ ਹੋਵੇ ਜਾਂ ਕੋਈ ਪੈਮਾਇਸ਼ ਚੱਲ ਰਹੀ ਹੋਵੇ ਤਾਂ ਨਾਲ ਦੀ ਨਾਲ ਉਸ ਦਾ ਰਿਕਾਰਡ ਕਰਕੇ ਉਸ ਨੂੰ ਨਾਲ ਦੀ ਨਾਲ ਕਾਗਜ਼ ਦੇ ਉੱਤੇ ਲਿਆ ਕੇ ਸਾਈਨ ਜਿਹੜੇ ਆ ਉਹ ਪਰਿਵਾਰਕ ਮੈਂਬਰਾਂ ਦੇ ਕਰਾਣੇ ਹੁੰਦੇ ਨੇ। ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਹੈ ਕਿ ਐਚ ਐਸ ਭੁੱਲਰਾਂ ਦੇ ਜਿਹੜੇ ਪਤਨੀ ਨੇ ਅਤੇ ਉਹਨਾਂ ਦੀ ਬੇਟੀ ਅਤੇ ਉਹਨਾਂ ਦਾ ਬੇਟਾ ਜਿਹੜੇ ਇਸ ਵਕਤ ਘਰ ਦੇ ਵਿੱਚ ਮੌਜੂਦ ਨੇ ਤੇ ਉਹਨਾਂ ਦੇ ਬਿਆਨ ਜਿਹੜੇ ਆ ਉਹ ਕਾਗਜ਼ ਦੇ ਉੱਤੇ ਔਨ ਰਿਕਾਰਡ ਜਿਹੜੇ ਆ ਉਹ ਲੈ ਕੇ ਆਂਦੇ ਜਾ ਰਹੇ ਨੇ। ਇਸ ਤੋਂ ਇਹ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇੱਕ ਨਵਾਂ ਕੇਸ ਜਿਹੜਾ ਉਹ ਹੋ ਸਕਦਾ ਹੈ। ਕਿਹਾ ਜਾ ਸਕਦਾ ਹੈ ਕਿ ਡੀਏ ਐਸੈਟ ਦਾ, ਜਿਹੜੀ ਕਿ ਡਿਸਪ੍ਰੋਪੋਰਸ਼ਨਲ ਐਸੈਟ ਦਾ ਇੱਕ ਨਵਾਂ ਕੇਸ ਜਿਹੜਾ ਉਹ ਐਚ ਐਸ ਭੁੱਲਰ ਉਹਨਾਂ ਦੇ ਉੱਤੇ ਬਣ ਸਕਦਾ ਹੈ ਅਤੇ ਇਸੇ ਦੇ ਨਾਲ ਨਾਲ ਈਡੀ ਦੀ ਵੀ ਜਿਹੜੀ ਐਂਟਰੀ ਇਸ ਬਾਬਤ ਹੋ ਸਕਦੀ ਹੈ। ਦਰਅਸਲ ਹੁੰਦਾ ਕੀ ਹੈ ਕਿ ਕੋਈ ਵੀ ਏਜੰਸੀ ਜਦੋਂ ਇੱਕ ਡੀਏ ਐਸੈਟ ਦਾ ਡੀਏ ਡਿਸਪ੍ਰੋਪੋਰਸ਼ਨਲ ਐਸੈਟ ਦਾ ਜਦੋਂ ਕੋਈ ਕੇਸ ਬਣਦਾ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਈਡੀ ਦਸਤਕ ਦੇ ਸਕਦੀ ਹੈ, ਇਨਕਮ ਟੈਕਸ ਵਿਭਾਗ ਜਿਹੜਾ ਉਹ ਦਸਤਕ ਦੇ ਸਕਦਾ ਹੈ। ਹਾਲ ਫਿਲਹਾਲ ਇਹ ਕਿਆਸਰਾਈ ਲਗਾਈ ਜਾ ਰਹੀ ਕਿ ਅੱਧੇ ਤੋਂ ਪੌਣਾ ਘੰਟਾ ਹੋਰ ਰੇਡ ਜਿਹੜੀ ਆ ਉਹ ਚੱਲੇਗੀ ਅਤੇ ਜਿਸ ਤੋਂ ਬਾਅਦ ਦੇ ਵਿੱਚ ਇਹ ਰੇਡ ਜਿਹੜੀ ਆ ਉਹ ਮੁਕੰਮਲ ਕਰ ਲਿੱਤੀ ਜਾਵੇਗੀ। ਹਾਲਾਂਕਿ ਪਹਿਲੀ ਰੇਡ ਤੋਂ ਬਹੁਤ ਕੁਝ ਜਿਹੜੀਆਂ ਉਹ ਚੀਜ਼ਾਂ ਬਰਾਮਦ ਹੋਈਆਂ, ਲੇਕਿਨ ਹੁਣ ਇਹ ਰੇਡ ਜਿਹੜੀ ਆ ਉਹ ਕਾਗਜ਼ੀ ਕਾਰਵਾਈ ਜਿਹੜੀ ਉਸ ਦੇ ਉੱਤੇ ਜਿਹੜੀ ਆ ਨਿਰਭਰ ਹੈ। ਪੈਮਾਇਸ਼ ਤੋਂ ਬਾਅਦ ਦੇ ਵਿੱਚ ਪੂਰੀ ਪੂਰੀ ਕਾਗਜ਼ੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ ਅਤੇ ਸੀਬੀਆਈ ਵੱਲੋਂ ਇੱਕ ਬੇਸ ਤਿਆਰ ਕੀਤਾ ਜਾਵੇਗਾ। ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਪ੍ਰੋਡਕਸ਼ਨ ਵਾਰੰਟ ਦੇ ਉੱਤੇ ਜਿਹੜਾ ਉਹ DIG ਐਚ ਐਸ ਭੁੱਲਰ ਉਹਨਾਂ ਨੂੰ ਲੈ ਕੇ ਆਇਆ ਜਾ ਸਕਦਾ ਹੈ ਅਤੇ ਜਿਸ ਤੋਂ ਬਾਅਦ ਦੇ ਵਿੱਚ ਹੋਰ ਵੀ ਪੁੱਛਗਿੱਛਾਂ ਹੋ ਸਕਦੀਆਂ ਨੇ। ਤੇ ਇਸੇ ਦੇ ਨਾਲ ਨਾਲ ਬੀਤੇ ਕੱਲ ਜਿਸ ਤਰੀਕੇ ਦੇ ਨਾਲ ਲੋਕਰਾਂ ਦੀ ਜਾਂਚ ਹੋਈ, H D F C bank ਜੋ ਨੌ ਸੈਕਟਰ ਨੌ ਦੇ ਵਿੱਚ ਸਥਿਤ ਹੈ, ਉਸ ਉੱਥੇ ਜਾ ਕੇ ਜਿਹੜਾ ਐਚ ਐਸ ਭੁੱਲਰ ਉਹਨਾਂ ਦਾ ਲੋਕਰ ਚੈੱਕ ਕੀਤਾ ਗਿਆ ਤੇ ਸੋਰਸਿਸ ਤਾਂ ਇਹ ਵੀ ਜਾਣਕਾਰੀ ਦੇ ਰਹੇ ਨੇ ਕਿ ਪੱਚੀ ਗ੍ਰਾਮ ਸੋਨਾ ਉੱਥੋਂ ਵੀ ਜਿਹੜਾ ਉਹ ਬਰਾਮਦ ਹੋਇਆ ਹੈ। ਹਾਲ ਫਿਲਹਾਲ ਲਗਾਤਾਰ ਸੀਬੀਆਈ ਵੱਲੋਂ ਇਸ ਕੇਸ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਪੈਸਾ ਆਉਂਦਾ ਸੀ, ਕਿਸ ਤਰੀਕੇ ਦਾ ਨੈਟਵਰਕ ਰਿਹਾ, ਕਿਸ ਤਰੀਕੇ ਦੀ ਚੇਨ ਰਹੀ ਹੈ, ਉਸ ਨੂੰ ਇੱਕ ਵਾਰ ਤੋੜਨ ਦਾ ਕੰਮ ਜਿਹੜਾ ਇਸ ਵਕਤ ਸੀਬੀਆਈ ਕਰਦੀ ਹੋਈ ਨਜ਼ਰ ਆ ਰਹੀ ਹੈ। ਕਿਸ ਤਰੀਕੇ ਦੇ ਨਾਲ ਹੁਣ ਇਹ ਕੇਸ ਰਹਿੰਦਾ ਹੈ ਅਤੇ ਕਿ ਇਹ ਕੇਸ ਕਿੱਥੇ ਜਾ ਕੇ ਥੰਮਦਾ ਹੈ ਖਾਸ ਤੌਰ ਦੇ ਉੱਤੇ, ਇਹ ਦੇਖਣ ਯੋਗ ਰਹੇਗਾ। ਇਸ ਪੰਜ ਸੌ ਗਜ ਦੀ ਕੋਠੀ ਜਿਸ ਦੇ ਵਿੱਚ ਟੋਟਲ ਸੱਤ ਕਮਰੇ ਨੇ ਅਤੇ ਸੱਤ ਕਮਰੇ ਦੇ ਨਾਲ ਨਾਲ ਬੇਸਮੈਂਟ ਹੈ ਜੋ ਉਸ ਦੀ ਪੈਮਾਇਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਕੋਠੀ ਕਿਸੇ ਆਮ ਲੋਕ, ਆਮ ਕਿਸੇ ਨਾਗਰਿਕ ਦੀ ਨਹੀਂ, ਸਗੋਂ DIG ਰੋਪੜ ਰਹੇ ਐਚ ਐਸ ਭੁੱਲਰ ਉਹਨਾਂ ਦੀ ਜਿਹੜੀ ਇਹ ਕੋਠੀ ਹੈ ਤੇ ਇਸ ਕੋਠੀ ਦੇ ਵਿੱਚ ਇਸ ਵਕਤ ਸੀਬੀਆਈ ਦੇ ਗਿਆਰਾਂ ਤੋਂ ਗਿਆਰਾਂ ਦੇ ਕਰੀਬ ਕਹਿ ਲਈਏ ਕਿ ਉਹ ਅਧਿਕਾਰੀ ਜਿਹੜੇ ਆ ਉਹ ਮੌਜੂਦ ਨੇ। ਉਹ ਇਸ ਵਕਤ ਕੋਠੀ ਦੀ ਪੂਰਨ ਤਰੀਕੇ ਦੇ ਨਾਲ ਜਿਹੜੀ ਉਹ ਪੈਮਾਇਸ਼ ਕਰ ਰਹੇ ਨੇ, ਕਿਉਂਕਿ ਸੋਲਾਂ ਤਰੀਕ ਨੂੰ ਜਦੋਂ ਸੀਬੀਆਈ ਪਹੁੰਚੀ ਸੀ ਤਾਂ ਉਸ ਵਕਤ ਜਦੋਂ ਰੇਡ ਚੱਲੀ ਤਕਰੀਬਨ ਉੱਨੀ ਘੰਟਿਆਂ ਦੀ ਰੇਡ ਤੋਂ ਬਾਅਦ ਦੇ ਵਿੱਚ ਸੱਤ ਕਰੋੜ ਸੀਬੀਆਈ ਦੇ ਹੱਥ ਦੇ ਵਿੱਚ ਕੈਸ਼ ਲੱਗਿਆ, ਜਿਸ ਦੇ ਨਾਲ ਨਾਲ ਤਕਰੀਬਨ ਢਾਈ ਕਿਲੋ ਸੋਨਾ ਅਤੇ ਤਮਾਮ ਜਿਹੜੀਆਂ ਘੜੀਆਂ ਜਿਹੜੀਆਂ ਉਹ ਸੀਬੀਆਈ ਦੇ ਹੱਥ ਦੇ ਵਿੱਚ ਲੱਗੀਆਂ, ਜਿਸ ਤੋਂ ਬਾਅਦ ਦੇ ਵਿੱਚ ਜੁਡੀਸ਼ੀਅਲ ਕਸਟਡੀ ਦੇ ਵਿੱਚ ਜਿਹੜਾ ਉਹ ਐਚ ਐਸ ਭੁੱਲਰ ਉਹਨਾਂ ਨੂੰ ਭੇਜਿਆ ਗਿਆ। ਅੜਤਾਲੀ ਘੰਟੇ ਤੋਂ ਉੱਪਰ ਸਮੇਂ ਹੋਣ ਦੇ ਬਾਅਦ, ਅਰੈਸਟ ਹੋਣ ਤੋਂ ਬਾਅਦ ਦੇ ਵਿੱਚ ਰੂਲਾਂ ਦੇ ਮੁਤਾਬਕ ਉਹਨਾਂ ਨੂੰ ਗ੍ਰਹਿ ਵਿਭਾਗ ਵੱਲੋਂ ਸਸਪੈਂਡ ਵੀ ਕਰ ਦਿੱਤਾ ਗਿਆ, ਉਹਨਾਂ ਦੀ ਜਗ੍ਹਾ ਨਾਨਕ ਸਿੰਘ ਨੂੰ ਵੀ DIG ਲਗਾ ਦਿੱਤਾ ਗਿਆ। ਲੇਕਿਨ ਹੁਣ ਸੱਤ ਦਿਨਾਂ ਬਾਅਦ ਇੱਕ ਵਾਰੀ ਫੇਰ ਸੀਬੀਆਈ ਜਿਹੜੀ ਆ ਉਹ ਐਚ ਐਸ ਭੁੱਲਰ ਉਹਨਾਂ ਦੇ ਘਰੇ ਪਹੁੰਚੀ ਹੈ, ਦਸਤਕ ਦਿੱਤੀ ਹੈ, ਦਸਤਕ ਦਿੱਤਾ ਹੈ ਸੀਬੀਆਈ ਨੇ ਤੇ ਹੁਣ ਪੈਮਾਇਸ਼ ਜਿਹੜੀ ਆ ਉਹ ਗਮਲੇ ਤੋਂ ਲੈ ਕੇ AC ਤੱਕ ਦਾ ਹਿਸਾਬ ਕਿਤਾਬ ਜਿਹੜਾ ਉਹ ਕੀਤਾ ਜਾ ਰਿਹਾ ਹੈ। ਹਾਲਾਂਕਿ ਇੱਕ ਸੀਬੀਆਈ ਦੇ ਅਧਿਕਾਰੀ ਜਿਹੜੇ ਆ ਉਹ ਬਾਹਰ ਨਿਕਲੇ ਅਤੇ ਬਾਹਰ ਨਿਕਲਣ ਤੋਂ ਬਾਅਦ ਦੇ ਵਿੱਚ ਉਹ ਪ੍ਰਿੰਟਰ ਅਤੇ ਏ ਫੋਰ ਸਾਈਜ਼ ਦੇ ਕਈ ਖਾਲੀ ਪੇਪਰ ਜਿਹੜੇ ਆ ਉਹ ਲੈ ਕੇ ਜਿਹੜੇ ਆ ਉਹ ਫਿਰ ਤੋਂ ਅੰਦਰ ਚਲੇ ਗਏ। ਦਰਅਸਲ ਹੁੰਦਾ ਕੀ ਹੈ ਕਿ ਜਦੋਂ ਕੋਈ ਵੀ ਰੇਡ ਚੱਲ ਰਹੀ ਹੋਵੇ ਜਾਂ ਕੋਈ ਪੈਮਾਇਸ਼ ਚੱਲ ਰਹੀ ਹੋਵੇ ਤਾਂ ਨਾਲ ਦੀ ਨਾਲ ਉਸ ਦਾ ਰਿਕਾਰਡ ਕਰਕੇ ਉਸ ਨੂੰ ਨਾਲ ਦੀ ਨਾਲ ਕਾਗਜ਼ ਦੇ ਉੱਤੇ ਲਿਆ ਕੇ ਸਾਈਨ ਜਿਹੜੇ ਆ ਉਹ ਪਰਿਵਾਰਕ ਮੈਂਬਰਾਂ ਦੇ ਕਰਾਣੇ ਹੁੰਦੇ ਨੇ। ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਹੈ ਕਿ ਐਚ ਐਸ ਭੁੱਲਰਾਂ ਦੇ ਜਿਹੜੇ ਪਤਨੀ ਨੇ ਅਤੇ ਉਹਨਾਂ ਦੀ ਬੇਟੀ ਅਤੇ ਉਹਨਾਂ ਦਾ ਬੇਟਾ ਜਿਹੜੇ ਇਸ ਵਕਤ ਘਰ ਦੇ ਵਿੱਚ ਮੌਜੂਦ ਨੇ ਤੇ ਉਹਨਾਂ ਦੇ ਬਿਆਨ ਜਿਹੜੇ ਆ ਉਹ ਕਾਗਜ਼ ਦੇ ਉੱਤੇ ਔਨ ਰਿਕਾਰਡ ਜਿਹੜੇ ਆ ਉਹ ਲੈ ਕੇ ਆਂਦੇ ਜਾ ਰਹੇ ਨੇ। ਇਸ ਤੋਂ ਇਹ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇੱਕ ਨਵਾਂ ਕੇਸ ਜਿਹੜਾ ਉਹ ਹੋ ਸਕਦਾ ਹੈ। ਕਿਹਾ ਜਾ ਸਕਦਾ ਹੈ ਕਿ ਡੀਏ ਐਸੈਟ ਦਾ, ਜਿਹੜੀ ਕਿ ਡਿਸਪ੍ਰੋਪੋਰਸ਼ਨਲ ਐਸੈਟ ਦਾ ਇੱਕ ਨਵਾਂ ਕੇਸ ਜਿਹੜਾ ਉਹ ਐਚ ਐਸ ਭੁੱਲਰ ਉਹਨਾਂ ਦੇ ਉੱਤੇ ਬਣ ਸਕਦਾ ਹੈ ਅਤੇ ਇਸੇ ਦੇ ਨਾਲ ਨਾਲ ਈਡੀ ਦੀ ਵੀ ਜਿਹੜੀ ਐਂਟਰੀ ਇਸ ਬਾਬਤ ਹੋ ਸਕਦੀ ਹੈ। ਦਰਅਸਲ ਹੁੰਦਾ ਕੀ ਹੈ ਕਿ ਕੋਈ ਵੀ ਏਜੰਸੀ ਜਦੋਂ ਇੱਕ ਡੀਏ ਐਸੈਟ ਦਾ ਡੀਏ ਪ੍ਰਪੋਸ਼ ਡਿਸਪ੍ਰੋਪੋਰਸ਼ਨਲ ਐਸੈਟ ਦਾ ਜਦੋਂ ਕੋਈ ਕੇਸ ਬਣਦਾ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਈਡੀ ਦਸਤਕ ਦੇ ਸਕਦੀ ਹੈ, ਇਨਕਮ ਟੈਕਸ ਵਿਭਾਗ ਜਿਹੜਾ ਉਹ ਦਸਤਕ ਦੇ ਸਕਦਾ ਹੈ। ਹਾਲ ਫਿਲਹਾਲ ਇਹ ਕਿਆਸਰਾਈ ਲਗਾਈ ਜਾ ਰਹੀ ਕਿ ਅੱਧੇ ਤੋਂ ਪੌਣਾ ਘੰਟਾ ਹੋਰ ਰੇਡ ਜਿਹੜੀ ਆ ਉਹ ਚੱਲੇਗੀ ਅਤੇ ਜਿਸ ਤੋਂ ਬਾਅਦ ਦੇ ਵਿੱਚ ਇਹ ਰੇਡ ਜਿਹੜੀ ਆ ਉਹ ਮੁਕੰਮਲ ਕਰ ਲਿੱਤੀ ਜਾਵੇਗੀ। ਹਾਲਾਂਕਿ ਪਹਿਲੀ ਰੇਡ ਤੋਂ ਬਹੁਤ ਕੁਝ ਜਿਹੜੀਆਂ ਉਹ ਚੀਜ਼ਾਂ ਬਰਾਮਦ ਹੋਈਆਂ, ਲੇਕਿਨ ਹੁਣ ਇਹ ਰੇਡ ਜਿਹੜੀ ਆ ਉਹ ਕਾਗਜ਼ੀ ਕਾਰਵਾਈ ਜਿਹੜੀ ਉਸ ਦੇ ਉੱਤੇ ਜਿਹੜੀ ਆ ਨਿਰਭਰ ਹੈ। ਪੈਮਾਇਸ਼ ਤੋਂ ਬਾਅਦ ਦੇ ਵਿੱਚ ਪੂਰੀ ਪੂਰੀ ਕਾਗਜ਼ੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ ਅਤੇ ਸੀਬੀਆਈ ਵੱਲੋਂ ਇੱਕ ਬੇਸ ਤਿਆਰ ਕੀਤਾ ਜਾਵੇਗਾ। ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਪ੍ਰੋਡਕਸ਼ਨ ਵਾਰੰਟ ਦੇ ਉੱਤੇ ਜਿਹੜਾ ਉਹ DIG ਐਚ ਐਸ ਭੁੱਲਰ ਉਹਨਾਂ ਨੂੰ ਲੈ ਕੇ ਆਇਆ ਜਾ ਸਕਦਾ ਹੈ ਅਤੇ ਜਿਸ ਤੋਂ ਬਾਅਦ ਦੇ ਵਿੱਚ ਹੋਰ ਵੀ ਪੁੱਛਗਿੱਛਾਂ ਹੋ ਸਕਦੀਆਂ ਨੇ। ਤੇ ਇਸ ਦੇ ਨਾਲ ਨਾਲ ਬੀਤੇ ਕੱਲ ਜਿਸ ਤਰੀਕੇ ਦੇ ਨਾਲ ਲੋਕਰਾਂ ਦੀ ਜਾਂਚ ਹੋਈ, H D F C bank ਜੋ ਨੌ ਸੈਕਟਰ ਨੌ ਦੇ ਵਿੱਚ ਸਥਿਤ ਹੈ, ਉਸ ਉੱਥੇ ਜਾ ਕੇ ਜਿਹੜਾ ਐਚ ਐਸ ਭੁੱਲਰ ਉਹਨਾਂ ਦਾ ਲੋਕਰ ਚੈੱਕ ਕੀਤਾ ਗਿਆ ਤੇ ਸੋਰਸਿਸ ਤਾਂ ਇਹ ਵੀ ਜਾਣਕਾਰੀ ਦੇ ਰਹੇ ਨੇ ਕਿ ਪੱਚੀ ਗ੍ਰਾਮ ਸੋਨਾ ਉੱਥੋਂ ਵੀ ਜਿਹੜਾ ਉਹ ਬਰਾਮਦ ਹੋਇਆ ਹੈ। ਹਾਲ ਫਿਲਹਾਲ ਲਗਾਤਾਰ ਸੀਬੀਆਈ ਵੱਲੋਂ ਇਸ ਕੇਸ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਪੈਸਾ ਆਉਂਦਾ ਸੀ, ਕਿਸ ਤਰੀਕੇ ਦਾ ਨੈਟਵਰਕ ਰਿਹਾ, ਕਿਸ ਤਰੀਕੇ ਦੀ ਚੇਨ ਰਹੀ ਹੈ, ਉਸ ਨੂੰ ਇੱਕ ਵਾਰ ਤੋੜਨ ਦਾ ਕੰਮ ਜਿਹੜਾ ਇਸ ਵਕਤ ਸੀਬੀਆਈ ਕਰਦੀ ਹੋਈ ਨਜ਼ਰ ਆ ਰਹੀ ਹੈ। ਕਿਸ ਤਰੀਕੇ ਦੇ ਨਾਲ ਹੁਣ ਇਹ ਕੇਸ ਰਹਿੰਦਾ ਹੈ ਅਤੇ ਕਿ ਇਹ ਕੇਸ ਕਿੱਥੇ ਜਾ ਕੇ ਥੰਮਦਾ ਹੈ ਖਾਸ ਤੌਰ ਦੇ ਉੱਤੇ, ਇਹ ਦੇਖਣ ਯੋਗ ਰਹੇਗਾ। ਇਸ ਪੰਜ ਸੌ ਗਜ ਦੀ ਕੋਠੀ ਜਿਸ ਦੇ ਵਿੱਚ ਟੋਟਲ ਸੱਤ ਕਮਰੇ ਨੇ ਅਤੇ ਸੱਤ ਕਮਰੇ ਦੇ ਨਾਲ ਨਾਲ ਬੇਸਮੈਂਟ ਹੈ ਜੋ ਉਸ ਦੀ ਪੈਮਾਇਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਕੋਠੀ ਕਿਸੇ ਆਮ ਲੋਕ ਆਮ ਕਿਸੇ ਨਾਗਰਿਕ ਦੀ ਨਹੀਂ, ਸਗੋਂ ਡੀਆਈਜੀ ਰੋਪੜ ਰਹੇ ਐਚ ਐਸ ਭੁੱਲਰ ਉਹਨਾਂ ਦੀ ਜਿਹੜੀ ਇਹ ਕੋਠੀ ਹੈ ਤੇ ਇਸ ਕੋਠੀ ਦੇ ਵਿੱਚ ਇਸ ਵਕਤ ਸੀਬੀਆਈ ਦੇ ਗਿਆਰਾਂ ਤੋਂ ਗਿਆਰਾਂ ਦੇ ਕਰੀਬ ਕਹਿ ਲਈਏ ਕਿ ਉਹ ਅਧਿਕਾਰੀ ਜਿਹੜੇ ਆ ਉਹ ਮੌਜੂਦ ਨੇ। ਉਹ ਇਸ ਵਕਤ ਕੋਠੀ ਦੀ ਪੂਰਨ ਤਰੀਕੇ ਦੇ ਨਾਲ ਜਿਹੜੀ ਉਹ ਪੈਮਾਇਸ਼ ਕਰ ਰਹੇ ਨੇ, ਕਿਉਂਕਿ ਸੋਲਾਂ ਤਰੀਕ ਨੂੰ ਜਦੋਂ ਸੀਬੀਆਈ ਪਹੁੰਚੀ ਸੀ ਤਾਂ ਉਸ ਵਕਤ ਜਦੋਂ ਰੇਡ ਚੱਲੀ ਤਕਰੀਬਨ ਉੱਨੀ ਘੰਟਿਆਂ ਦੀ ਰੇਡ ਤੋਂ ਬਾਅਦ ਦੇ ਵਿੱਚ ਸੱਤ ਕਰੋੜ ਸੀਬੀਆਈ ਦੇ ਹੱਥ ਦੇ ਵਿੱਚ ਕੈਸ਼ ਲੱਗਿਆ, ਜਿਸ ਦੇ ਨਾਲ ਨਾਲ ਤਕਰੀਬਨ ਢਾਈ ਕਿਲੋ ਸੋਨਾ ਅਤੇ ਤਮਾਮ ਜਿਹੜੀਆਂ ਘੜੀਆਂ ਜਿਹੜੀਆਂ ਉਹ ਸੀਬੀਆਈ ਦੇ ਹੱਥ ਦੇ ਵਿੱਚ ਲੱਗੀਆਂ, ਜਿਸ ਤੋਂ ਬਾਅਦ ਦੇ ਵਿੱਚ ਜੁਡੀਸ਼ੀਅਲ ਕਸਟਡੀ ਦੇ ਵਿੱਚ ਜਿਹੜਾ ਉਹ ਐਚ ਐਸ ਭੁੱਲਰ ਉਹਨਾਂ ਨੂੰ ਭੇਜਿਆ ਗਿਆ। ਅੜਤਾਲੀ ਘੰਟੇ ਤੋਂ ਉੱਪਰ ਸਮੇਂ ਹੋਣ ਦੇ ਬਾਅਦ, ਅਰੈਸਟ ਹੋਣ ਤੋਂ ਬਾਅਦ ਦੇ ਵਿੱਚ ਰੂਲਾਂ ਦੇ ਮੁਤਾਬਕ ਉਹਨਾਂ ਨੂੰ ਗ੍ਰਹਿ ਵਿਭਾਗ ਵੱਲੋਂ ਸਸਪੈਂਡ ਵੀ ਕਰ ਦਿੱਤਾ ਗਿਆ, ਉਹਨਾਂ ਦੀ ਜਗ੍ਹਾ ਨਾਨਕ ਸਿੰਘ ਨੂੰ ਵੀ ਡੀਆਈਜੀ ਲਗਾ ਦਿੱਤਾ ਗਿਆ। ਲੇਕਿਨ ਹੁਣ ਸੱਤ ਦਿਨਾਂ ਬਾਅਦ ਇੱਕ ਵਾਰੀ ਫੇਰ ਸੀਬੀਆਈ ਜਿਹੜੀ ਆ ਉਹ ਐਚ ਐਸ ਭੁੱਲਰ ਉਹਨਾਂ ਦੇ ਘਰੇ ਪਹੁੰਚੀ ਹੈ, ਦਸਤਕ ਦਿੱਤੀ ਹੈ, ਦਸਤਕ ਦਿੱਤਾ ਹੈ ਸੀਬੀਆਈ ਨੇ ਤੇ ਹੁਣ ਪੈਮਾਇਸ਼ ਜਿਹੜੀ ਆ ਉਹ ਗਮਲੇ ਤੋਂ ਲੈ ਕੇ ਏਸੀ ਤੱਕ ਦਾ ਹਿਸਾਬ ਕਿਤਾਬ ਜਿਹੜਾ ਉਹ ਕੀਤਾ ਜਾ ਰਿਹਾ ਹੈ। ਹਾਲਾਂਕਿ ਇੱਕ ਸੀਬੀਆਈ ਦੇ ਅਧਿਕਾਰੀ ਜਿਹੜੇ ਆ ਉਹ ਬਾਹਰ ਨਿਕਲੇ ਅਤੇ ਬਾਹਰ ਨਿਕਲਣ ਤੋਂ ਬਾਅਦ ਦੇ ਵਿੱਚ ਉਹ ਪ੍ਰਿੰਟਰ ਅਤੇ ਏ ਫੋਰ ਸਾਈਜ਼ ਦੇ ਕਈ ਖਾਲੀ ਪੇਪਰ ਜਿਹੜੇ ਆ ਉਹ ਲੈ ਕੇ ਜਿਹੜੇ ਆ ਉਹ ਫਿਰ ਤੋਂ ਅੰਦਰ ਚਲੇ ਗਏ।
ਦਰਅਸਲ ਹੁੰਦਾ ਕੀ ਹੈ ਕਿ ਜਦੋਂ ਕੋਈ ਵੀ ਰੇਡ ਚੱਲ ਰਹੀ ਹੋਵੇ ਜਾਂ ਕੋਈ ਪਮਾਇਸ਼ ਚੱਲ ਰਹੀ ਹੋਵੇ ਤਾਂ ਨਾਲ ਦੀ ਨਾਲ ਉਸ ਦਾ ਰਿਕਾਰਡ ਕਰਕੇ ਉਸ ਨੂੰ ਨਾਲ ਦੀ ਨਾਲ ਕਾਗਜ਼ ਦੇ ਉੱਤੇ ਲਿਆ ਕੇ ਸਾਈਨ ਜਿਹੜੇ ਆ ਉਹ ਪਰਿਵਾਰਕ ਮੈਂਬਰਾਂ ਦੇ ਕਰਾਣੇ ਹੁੰਦੇ ਨੇ। ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਹੈ ਕਿ ਐਚ ਐਸ ਭੁੱਲਰਾਂ ਦੇ ਜਿਹੜੇ ਪਤਨੀ ਨੇ ਅਤੇ ਉਹਨਾਂ ਦੀ ਬੇਟੀ ਅਤੇ ਉਹਨਾਂ ਦਾ ਬੇਟਾ ਜਿਹੜੇ ਇਸ ਵਕਤ ਘਰ ਦੇ ਵਿੱਚ ਮੌਜੂਦ ਨੇ ਤੇ ਉਹਨਾਂ ਦੇ ਬਿਆਨ ਜਿਹੜੇ ਆ ਉਹ ਕਾਗਜ਼ ਦੇ ਉੱਤੇ ਔਨ ਰਿਕਾਰਡ ਜਿਹੜੇ ਆ ਉਹ ਲੈ ਕੇ ਆਂਦੇ ਜਾ ਰਹੇ ਨੇ। ਇਸ ਤੋਂ ਇਹ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇੱਕ ਨਵਾਂ ਕੇਸ ਜਿਹੜਾ ਉਹ ਹੋ ਸਕਦਾ ਹੈ। ਕਿਹਾ ਜਾ ਸਕਦਾ ਹੈ ਕਿ ਡੀਏ ਐਸੈਟ ਦਾ, ਜਿਹੜੀ ਕਿ ਡਿਸਪ੍ਰੋਪੋਰਸ਼ਨਲ ਐਸੈਟ ਦਾ ਇੱਕ ਨਵਾਂ ਕੇਸ ਜਿਹੜਾ ਉਹ ਐਚ ਐਸ ਭੁੱਲਰ ਉਹਨਾਂ ਦੇ ਉੱਤੇ ਬਣ ਸਕਦਾ ਹੈ ਅਤੇ ਇਸੇ ਦੇ ਨਾਲ ਨਾਲ ਈਡੀ ਦੀ ਵੀ ਜਿਹੜੀ ਐਂਟਰੀ ਇਸ ਬਾਬਤ ਹੋ ਸਕਦੀ ਹੈ। ਦਰਅਸਲ।